ਆ ਵੀ ਪਿੰਡ ਦੇ ਮੁੰਡੇ ਖੜੇ ਆ ਇੱਥੇ। ਆ ਬਾਈ ਗਾਂਧੀ ਕਹਿੰਦੇ ਇਹਨੂੰ ਬਾਈ ਨੂੰ। ਪੱਕਾ ਨਾਂ ਕੀ ਤੇਰਾ?
ਅਰਮਾਨਦੀਪ ਸਿੰਘ ਜੀ।
ਤੇਰਾ ਨਾਂ ਪੱਕਾ?
ਜਸਪ੍ਰੀਤ ਸਿੰਘ।
ਤੇ ਆਪਣੇ ਨਾਲ ਬੱਬੂ ਬਾਈ ਤੇ ਸੰਦੀਪ ਸਿੰਘ। ਆਏ ਦੱਸੋ ਮੇਲਾ ਕਿਵੇਂ ਲੱਗਾ? ਮੇਲੇ ਤੇ ਇੱਕ ਗੱਲ ਹੀ ਪੁੱਛਣੀ ਆ ਤੁਹਾਨੂੰ, ਅੱਗੇ ਉੱਥੇ ਛਿੱਤਰ ਪੈਂਦੇ ਹੁੰਦੇ ਸੀ ਮੁੜ ਜੋ ਮਗਰੇ ਪੁਲਿਸ ਵਾਲੇ ਖੜੇ ਹੁੰਦੇ ਸੀ ਨਾ, ਐਤਕੀ ਐਂਟਰੀ ਫੁੱਲ ਆ। ਇਹ ਇਹ ਸਹੀ ਆ ਕੋਵੇਂ ਸਹੀ ਸੀ?
ਐਰ ਕੀ ਸਹੀ ਹੈ ਯਾਰ ਪੂਰਾ।
ਨਜ਼ਾਰਾ ਫੁੱਲ। ਹੋਰ ਬਾਈ ਤੂੰ ਦੱਸ ਕਿਵੇਂ?
ਬਸ ਓਕੇ ਆ ਜਮਾਂ।
ਓਕੇ।
ਇਹਨੂੰ ਆਪਾਂ ਅੱਜ ਆਹ ਤੇ ਪਾਉਣਾਗਾ ਉਹ ਮਗਰਮੱਛ ਤੇ।
ਕਾਹਤੇ ਬਹਿਣਾ
ਦੇਖ ਲਾਂਗੇ ਕੋਈ ਨਾ, ਟਾਈਮ ਦੱਸੂ ਟਾਈਮ।
ਡਰਦਾ ਹਜੇ ਘਬਰਾ, ਉਹ ਉਹ ਮੂੰਹ ਜੇ ਤੇ ਬਹਿਣਾ ਤੂੰ।
ਜਮਾ ਸਿਖਰ ਤੇ।
ਠੀਕ ਆ, ਹੋਰ ਬੱਬੂ ਕਿਵੇਂ ਲੱਗਾ ਮੇਲਾ ਫਿਰ?
ਵਧੀਆ ਵਧੀਆ ਬਾਈ।
ਆਪਾਂ ਜਾਂਦੇ ਰਹਿੰਦੇ ਆਨੰਦਪੁਰ ਵੀ, ਹੋਰ ਕਿਤੇ ਆ, ਮੇਲਾ ਕਿਵੇਂ?
ਨਹੀਂ ਨਹੀਂ, ਵਧੀਆ ਯਾਰ, ਵਧੀਆ।
ਜਿਹੜੇ ਬੰਦੇ ਨੂੰ ਆਉਣ ਦਿੰਦੇ ਅੱਜ ਸਹੀ ਆ?
ਹਾਂ, ਸਹੀ ਹੈ।
ਸਹੀ ਹੈ ਨਾ? ਅੱਗੇ ਤਾਂ ਇਹ ਮੇਲਾ ਦੇਖਣ ਨੂੰ ਰੁਕੇ ਰਹਿੰਦੇ ਬਾਹਰ ਹੀ।
ਹੋਰ ਅੱਗੇ ਤਾਂ ਉਧਰ ਹੀ ਬਾਹਰ ਹੀ ਮੋੜ ਦਿੰਦੇ।
ਹਾਂ ਹਾਂ ਠੀਕ ਆ।
ਐਤਕੀ ਨਜ਼ਾਰਾ ਮੇਲੇ ਦਾ ਵੱਖਰਾ ਹੈ, ਨਜ਼ਾਰੇ ਲਈ ਜਾਂਦੇ ਆ ਬੰਦੇ ਆਪ ਆਪ ਦੇ ਮਨੋਰੰਜਨ ਹੋ ਰਿਹਾ।
ਹਾਂ, ਵੱਖਰਾ ਨਜ਼ਾਰਾ। ਹਾਂ ਵੱਲ ਸਹੀ ਹੈ। ਹਾਂ, ਇਹੀ ਲੈਣੇ ਨਜ਼ਾਰੇ। ਬਾ ਪੰਜ ਦਸ ਮਿੰਟ ਆ ਵੀਡੀਓ ਬਣਾ ਕੇ ਉਦੋਂ ਬਾਅਦ ਮੇਲਾ ਹੀ ਦੇਖਣਾ ਆਪਾਂ ਨੇ। ਹਾਂ ਹਾਂ, ਦੇਖਦੇ ਦੇਖਦੇ ਆ। ਆ ਜਾ ਵੀ ਗੁਰਭੇਜ, ਆ ਜਾ ਬਾ। ਲੈ ਵੀ ਦੇਖੋ ਰੌਣਕ ਵੱਜੀ ਪਈ ਆ ਫੁੱਲ ਬੀਬੀਆਂ ਬੜਾ ਚੰਡੋਲ ਚੱਲਣ ਲੱਗੇ ਉੱਤੇ ਬਹਿਣਾ, ਇੱਥੇ ਰਾਸ਼ ਆਈ ਹੁੰਦੇ। ਆ ਜਾ ਆਪਾਂ ਦੂਜੀ ਚੰਡੋਲ ਕੋਲੇ ਵੀ ਚੱਲੀਏ। ਆਹ ਵੇਖੋ ਬੱਚੇ ਭੈਣ ਭਰਾ ਸਾਰੇ ਆਏ ਹੋਏ, ਆਪਣੀਆਂ ਮਾਤਾਵਾਂ ਭੈਣਾਂ। ਦੇਖੋ ਮੇਲੇ ਦਾ ਮਾਹੌਲ। ਆ ਜਾਓ ਵੀ ਕਰਾ,
ਜਾੜੋ ਜਾੜੋ।
ਆ ਜਾਓ ਵੀ ਕਰਾ, ਆ ਜਾ ਇੱਧਰ ਆ ਗੁਰਭੇਜ। ਦੇਖ ਮੇਲਾ ਕਿੰਨੀ ਮਾਹੌਲ ਸੋਹਣਾ ਬਣਿਆ ਹੋਇਆ ਮੇਲੇ ਦਾ ਮਾਹੌਲ, ਗੱਲਬਾਤ ਪੂ ਮਾਹੌਲ। ਜੁੱਤੀ ਚੱਲਣ ਲੱਗੀ ਇੱਥੇ ਬਹੁਤ ਚੜ ਗਏ ਜਾਲ ਜੇ ਚ ਗੇਲਾ ਮੇਲੇ ਤੇ ਗੇਲੇ ਦਿਖਾ ਗੇਲਾ। ਆ ਸਾਡਾ ਗੁਰਮੇਲ ਬੈਠਾ। ਗੁਰਮੇਲ ਕਾਇਮ ਹੋ ਜਾ ਕਰ, ਡਰਨਾ ਨਹੀਂ। ਨਾ ਨਾ ਵੈਸੇ ਹੀ ਆ, ਲਾਈਵ ਚੱਲਦਾ ਨਹੀਂ, ਲਾਈਵ ਨਹੀਂ ਚੱਲਦਾ। ਕੋਈ ਨਹੀਂ ਕੋਈ ਨਹੀਂ, ਲਾਈਵ ਕਰਾ ਦਿਖਾਵਾਂਗੇ ਤੁਹਾਨੂੰ ਕਿਹਦੀ ਚੀਕ ਪੈਂਦੀ ਆ ਤੇ ਕਿਹਦਾ ਰੌਲਾ ਪੈਂਦਾ। ਚੱਲਣ ਦੇ ਕਰਾ, ਲੱਗ ਜੂ ਪਤਾ। ਕੁਛ ਨਹੀਂ ਬਾਈ ਕਰਾ, ਰੋਇਆ ਕਰ ਭਾਈ, ਇੱਥੇ ਹੀ ਦਿਖਾਵਾਂਗੇ। ਲੈ ਮਿੱਤਰਾ ਬੜੇ ਚਾਅ ਨਾਲ ਬੈਠੇ ਆ ਇਹ ਜੁੱਤੀ ਤੇ, ਤੇ ਪਤਾ ਲੱਗੂ ਬਾਅਦ ਚ। ਆ ਜਾ ਨੇੜੇ ਆ ਜਾ। ਹਾਂ, ਬੜੇ ਚਾਅ ਨਾਲ ਬੈਠੇ ਆ। ਖਿੱਚ ਦੇ ਕਰਾ, ਖਿੱਚ ਦੇ ਇਹਨਾਂ ਨੂੰ, ਇਹਨਾਂ ਨੂੰ। ਲੈ ਵੀ ਕਰਾ, ਚੱਲ ਪਿਆ ਕਰਾ ਝੂਲਾ। ਹੱਥ ਪਾ ਲੋ। ਆ ਡਰਨਗੀਆਂ ਕੁੜੀਆਂ ਭੇਜੇ, ਆ ਕੁੜੀ ਡਰੂਗੀ। ਆ ਗਿਆ ਵੇ, ਅਰੇ ਹੁਣੇ ਹੀ ਹੋਰ ਹੀ ਕਰ ਲਿਆ ਮੂੰਹ। ਲਿਆ ਲੈ ਵੀ ਆ ਜਾ। ਲੈ ਵੀ ਮੇਲੇ ਦਾ ਰੰਗ ਵੱਜ ਗਿਆ ਤੇ ਲੱਗ ਜੂ ਪਤਾ ਕਿਹੜਾ ਰੋਂਦਾ ਤੇ ਕਿਹੜਾ ਹੱਸਦਾ। ਸਮਾਂ ਥੋੜਾ ਹੀ ਆ, ਰੌਣਕਾਂ ਵੱਜ ਗਿਆ। ਵੇ ਆ ਵੇ ਉਹ ਕੁੜੀ ਵੀ ਗਈ। ਓਏ ਆਇਓ ਮਿੱਤਰੋ, ਬਣ ਗਈ ਗੱਲ। ਆ ਇੱਥੇ ਗਏ ਲਿਆ ਗੁਰਮੇਲ ਮੇਰਾ ਕਿੱਥੇ ਬੈਠਾ ਨਾ, ਗੇਲਾ ਕੇ ਕਰਦੇ ਆਵੇ। ਰੋਣਗੇ ਇੱਥੇ, ਰੋਣਗੇ ਗੇਲਿਆ। ਲੈ ਵੀ ਮਿੱਤਰੋ ਇੱਧਰ ਵੀ ਦੇਖੋ ਬਣੀ। ਲੈ ਵੀ ਇਹ ਵੀ ਵੱਖਰਾ ਹੀ ਨਜ਼ਾਰਾ ਹੁੰਦਾ, ਤਾਂ ਤੱਕ ਲਾਉਂਦਾ ਬੰਦਾ ਹੈ। ਗੱਲਬਾਤ ਗਾਂਹ ਹੋਈ ਪਈ ਆ ਗੇਲਿਆ ਆਵੇ ਹੋ ਜਾਂਦੀ ਆ ਗੱਡੀ।
ਆਹ ਤਾਂ ਡਰ ਗਈ ਕੁੜੀ।